ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi Punjaban ਤੇ। ਤੇ ਅੱਜ ਅਸੀਂ ਫਿਰ ਤੋਂ ਹਾਜ਼ਰ ਹੋ ਗਏ ਹਾਂ ਇੱਕ ਨਵਾਂ ਗੀਤ ਲੈ ਕੇ। ਤੇ ਇਹ ਜਿਹੜਾ ਗੀਤ ਆ, ਕੁੜੀ ਦੇ ਵਿਆਹ 'ਚ, ਮੁੰਡੇ ਦੇ ਵਿਆਹ 'ਚ ਕਦੀ ਵੀ ਗਾਇਆ ਜਾ ਸਕਦਾ ਇਹਨੂੰ। ਤੇ ਇੱਕ ਹੋਰ ਗੱਲ ਮੈਂ ਕਹਿਣੀ ਚਾਹਾਂਗੀ ਕਿ ਕਈਆਂ ਨੇ ਕਮੈਂਟ ਕੀਤੇ ਹੁੰਦੇ ਆ ਥੋੜੀ ਜਿਹੀ ਇੱਕ ਅੱਧੀ ਲਾਈਨ ਗੀਤ ਦੀ ਲਿਖ ਕੇ ਤਾਂ ਕਿ ਆਹ ਵਾਲਾ ਗੀਤ ਸਾਨੂੰ ਸੁਣਾ ਦਿਓ। ਸੋ ਆਪੋ ਆਪਣੇ ਇਲਾਕੇ 'ਚ ਜਿਹੜਾ ਕੋਈ ਗੀਤ, ਜਿੱਦਾਂ ਸਾਨੂੰ ਆਪਣੇ ਇਲਾਕੇ ਦੇ ਜ਼ਿਆਦਾ ਗੀਤ ਆਉਂਦੇ ਆ ਤੇ ਜਿਹੜਾ ਤੁਹਾਡੇ ਇਲਾਕੇ ਦੇ ਗੀਤ ਆ ਉਹ ਤਾਂ ਸਾਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਅਸੀਂ ਜਿਹੜਾ ਹੈ ਆਪਣਾ WhatsApp number ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੁੰਦਾ, ਤੁਸੀਂ ਵੌਇਸ ਮੈਸੇਜ ਕਰਕੇ ਉਹ ਗੀਤ ਨੂੰ ਤੁਸੀਂ ਸਾਨੂੰ ਥੋੜਾ ਜਿਹਾ ਸੁਣਾ ਕੇ ਤੇ ਪੂਰਾ ਗੀਤ ਲਿਖ ਕੇ ਭੇਜ ਸਕਦੇ ਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਤੁਹਾਨੂੰ ਉਹ ਫਿਰ ਗੀਤ ਸੁਣਾਈਏ ਅਸੀਂ, ਕਿਉਂਕਿ ਇਸ ਤਰ੍ਹਾਂ ਅਸੀਂ ਨਹੀਂ ਸੁਣਾ ਸਕਦੇ ਕਿਉਂਕਿ ਸਾਨੂੰ ਗੀਤ ਆਉਂਦਾ ਹੀ ਨਹੀਂ ਹੁੰਦਾ ਤੇ ਅਸੀਂ ਫਿਰ ਸੁਣਾ ਵੀ ਕਿਸ ਤਰ੍ਹਾਂ ਸਕਦੇ ਹਾਂ। ਸੋ ਸ਼ੁਰੂ ਕਰਦੇ ਹਾਂ ਅਸੀਂ ਆਪਣਾ ਅੱਜ ਦਾ ਨਵਾਂ ਗੀਤ। ਸਾਡਾ ਗੀਤ ਸੁਣ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ,
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਕਹਿੰਦਾ ਦਾਦੀ ਕੋਲ ਜਾਣਾ ਆ, ਕਹਿੰਦਾ ਦਾਦੀ ਕੋਲ ਜਾਣਾ ਆ।
ਹਾਈ ਸ਼ਾਵਾ, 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 ਹਾਈ ਸ਼ਾਵਾ।
ਮੈਂ ਕਿਹਾ ਦਾਦੀ ਦੀ ਕੀ ਲੋੜ ਆ, ਮੈਂ ਕਿਹਾ ਦਾਦੀ ਦੀ ਕੀ ਲੋੜ ਆ, ਤੇਰੀ ਨਾਨੀ ਤੇਰੇ ਕੋਲ ਆ, ਤੇਰੀ ਨਾਨੀ ਤੇਰੇ ਕੋਲ ਆ। ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ,
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਕਹਿੰਦਾ ਦਾਦੇ ਕੋਲ ਜਾਣਾ ਆ, ਕਹਿੰਦਾ ਦਾਦੇ ਕੋਲ ਜਾਣਾ ਆ।
ਹਾਈ ਸ਼ਾਵਾ, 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 ਹਾਈ ਸ਼ਾਵਾ।
ਮੈਂ ਕਿਹਾ ਦਾਦੇ ਦੀ ਕੀ ਲੋੜ ਆ, ਮੈਂ ਕਿਹਾ ਦਾਦੇ ਦੀ ਕੀ ਲੋੜ ਆ, ਤੇਰਾ ਨਾਨਾ ਤੇਰੇ ਕੋਲ ਆ, ਤੇਰਾ ਨਾਨਾ ਤੇਰੇ ਕੋਲ ਆ। ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ,
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਕਹਿੰਦਾ ਚਾਚੇ ਕੋਲ ਜਾਣਾ ਆ, ਕਹਿੰਦਾ ਚਾਚੇ ਕੋਲ ਜਾਣਾ ਆ।
ਹਾਈ ਸ਼ਾਵਾ, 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 ਹਾਈ ਸ਼ਾਵਾ,
ਮੈਂ ਕਿਹਾ ਚਾਚੇ ਦੀ ਕੀ ਲੋੜ ਆ, ਮੈਂ ਕਿਹਾ ਚਾਚੇ ਦੀ ਕੀ ਲੋੜ ਆ, ਤੇਰਾ ਮਾਮਾ ਤੇਰੇ ਕੋਲ ਆ, ਤੇਰਾ ਮਾਮਾ ਤੇਰੇ ਕੋਲ ਆ।
ਹਾਈ ਸ਼ਾਵਾ।
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ,
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਕਹਿੰਦਾ ਚਾਚੀ ਕੋਲ ਜਾਣਾ ਆ, ਕਹਿੰਦਾ ਚਾਚੀ ਕੋਲ ਜਾਣਾ ਆ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਮੈਂ ਕਿਹਾ ਚਾਚੀ ਦੀ ਕੀ ਲੋੜ ਆ?
ਹਾਈ ਸ਼ਾਵਾ।
ਮੈਂ ਕਿਹਾ ਚਾਚੀ ਦੀ ਕੀ ਲੋੜ ਆ?
ਹਾਈ ਸ਼ਾਵਾ।
ਤੇਰੀ ਮਾਮੀ ਤੇਰੇ ਕੋਲ ਆ, ਤੇਰੀ ਮਾਮੀ ਤੇਰੇ ਕੋਲ ਆ।
ਹਾਈ ਸ਼ਾਵਾ। ਹਾਈ ਸ਼ਾਵਾ।
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਨੱਥਾ ਸਿਆਂ ਵੇ ਨੱਥਾ ਸਿਆਂ।
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਕਹਿੰਦਾ ਭੂਆ ਕੋਲ ਜਾਣਾ ਆ, ਕਹਿੰਦਾ ਭੂਆ ਕੋਲ ਜਾਣਾ ਆ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਮੈਂ ਕਿਹਾ ਭੂਆ ਦੀ ਕੀ ਲੋੜ ਆ?
ਹਾਈ ਸ਼ਾਵਾ।
ਮੈਂ ਕਿਹਾ ਭੂਆ ਦੀ ਕੀ ਲੋੜ ਆ?
ਹਾਈ ਸ਼ਾਵਾ।
ਤੇਰੀ ਮਾਸੀ ਤੇਰੇ ਕੋਲ ਆ, ਤੇਰੀ ਮਾਸੀ ਤੇਰੇ ਕੋਲ ਆ।
ਹਾਈ ਸ਼ਾਵਾ। ਹਾਈ ਸ਼ਾਵਾ।
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਨੱਥਾ ਸਿਆਂ ਵੇ ਨੱਥਾ ਸਿਆਂ।
ਹਾਂਜੀ ਹਾਂ, ਹਾਂਜੀ ਹਾਂ।
ਮੈਂ ਇੱਕ ਪੁੱਤ ਜੰਮਿਆ, ਮੈਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੈਂ ਇੱਕ ਪੁੱਤ ਜੰਮਿਆ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ।
ਹਾਈ ਸ਼ਾਵਾ। ਹਾਈ ਸ਼ਾਵਾ। ਹਾਈ ਸ਼ਾਵਾ।
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਨੱਥਾ ਸਿਆਂ ਵੇ ਨੱਥਾ ਸਿਆਂ,
ਹਾਂਜੀ ਹਾਂ, ਹਾਂਜੀ ਹਾਂ।
ਨੱਥਾ ਸਿਆਂ ਵੇ ਨੱਥਾ ਸਿਆਂ।
ਹਾਂਜੀ ਹਾਂ, ਹਾਂਜੀ ਹਾਂ।